ਪਾਣੀ ਲਾਏ, ਖਾਦਾਂ ਪਾਈਆਂ, ਕੀੜਿਆਂ ਵਾਲੀਆਂ ਛਿੜਕੀਆਂ ਦਵਾਈਆਂ। ਛੇ ਮਹੀਨੇ ਮਿਹਨਤ ਕਰਦਾ ਰਿਹਾ ਕਿਸਾਨ, ਅੱਜ ਹੋ ਗਈ ਕਣਕ ਜਵਾਨ, ਅੱਜ ਹੋ ਗਈ ਕਣਕ ਜਵਾਨ। ਰਾਤਾਂ ਨੂੰ ਸੀ ਪਹਿਰੇ ਲਾਏ, ਅਵਾਰਾ ਪਸ਼ੂ ਖੇਤ ਚੋਂ ਭਜਾਏ। ਪੂਰਾ ਰੱਖਦਾ ਸੀ ਧਿਆਨ, ਅੱਜ ਹੋ ਗਈ ਕਣਕ ਜਵਾਨ, ਅੱਜ ਹੋ ਗਈ ਕਣਕ ਜਵਾਨ। ਮਿੱਟੀ ਨਾਲ ਮਿੱਟੀ ਹੋ ਕੇ ਫਸਲ ਜੱਟ ਨੇ ਪਾਲੀ, ਖਰਚਾ ਕਰ ਕਰਕੇ ਕਰ ਲਈ ਜੇਬ ਜੱਟ ਨੇ ਖਾਲੀ। ਪੱਕੀ ਫਸਲ ਦੇਖ ਕੇ ਅੱਜ ਆ ਗਈ ਜਾਨ ਚ ਜਾਨ, ਅੱਜ ਹੋ ਗਈ ਕਣਕ ਜਵਾਨ, ਅੱਜ ਹੋ ਗਈ ਕਣਕ ਜਵਾਨ।
ਹਾਂ ਪੁੱਤ, ਮਾਰਿਆ ਖੇਤ ਗੇੜਾ?
ਹਾਂ ਹਾਂ ਬਾਪ,
ਆਪਣੀ ਕਣਕ ਦਾ ਕੀ ਹਾਲ ਆ?
ਠੀਕ ਆ ਠੀਕ ਆ, ਵਧੀਆ ਬਾਪੂ, ਆਪਣੀ ਕਣਕ ਬਹੁਤ ਵਧੀਆ ਐਤਕੀ।
ਅੱਛਾ,
ਐਤਕੀ ਤਾਂ ਨਾ ਕਣਕ ਬਾਪੂ ਮੈਨੂੰ ਐ ਲੱਗਦਾ ਵੀ ਆਪਣੀ ਝਾੜ ਕਣਕ ਪੂਰਾ ਹੀ ਦੇਊ।
ਆਪਾਂ ਭਾਈ ਨਾਲੇ ਕੁੜੀ ਦਾ ਵਿਆਹ ਕਰਕੇ ਹਟੇ ਆ ਕੰਮੋਂ ਦਾ, ਤੇ ਨਾਲੇ ਆੜਤੀਏ ਦੇ ਲਾਦ ਗਏ, ਨਾਲੇ ਲਿਮਟ, ਨਾਲੇ ਸਟੈਟੀ, ਸਭ ਦਾ ਦੇਣਾ ਲੈਣਾ ਲੈ ਜੇ, ਵਧੀਆ ਕਰਕੇ ਹੀ ਆਪਣਾ ਫਾਇਦਾ।
ਹੂੰ ਉਹ ਹਾਂ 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 ਫਿਰ ਹੂੰ
ਫੇਰ ਬੱਗਿਆ ਮੇਰੀ ਗੱਲ ਸੁਣ, ਆਪਣੀ ਕਣਕ ਦੇਖ ਕੇ ਆ ਜਾ ਭਾਜਾ, ਨਾਲੇ ਤਾਂ ਰਾਤ ਹਨੇਰੀ ਸੀ, ਨਾਲੇ ਮੀਂਹ, ਨਾਲੇ ਵਿੱਚ ਗੜੇ ਸੀਗੇ, ਕਿੰਨਾ ਕੁ ਨੁਕਸਾਨ ਤਾਂ ਨਹੀਂ ਕਿਤੇ?
ਹਾਂ ਬਾਪੂ,
ਜਾ ਭੱਜ ਕੇ ਦੇਖ ਕੇ ਆ, ਸਾਈਕਲ ਚੱਕ।
ਮੈਂ ਹੁਣੇ ਹੀ ਜਾਣਾ ਜਾਣਾ ਜੀ।
ਐਸਾ ਚੜ੍ਹ ਕੇ ਬੱਦਲ ਆਇਆ, ਉਹਨੇ ਪੂਰਾ ਮੀਂਹ ਵਰਸਾਇਆ, ਨਾਲ ਹਨੇਰੀ ਵੀ ਸੀ ਲਿਆਇਆ, ਲਸ਼ਕ ਪੈਂਦੀ ਸੀ ਬਿਜਲੀ ਦੀਆਂ ਤਾਰਾਂ ਦੀ। ਰੱਬਾ ਤੂੰ ਮਿੱਟੀ ਵਿੱਚ ਮਿਲਾਤੀ ਫਸਲ ਲੱਖਾਂ ਤੇ ਹਜ਼ਾਰਾਂ ਦੀ, ਤੂੰ ਮਿੱਟੀ ਵਿੱਚ ਮਿਲਾਤੀ ਫਸਲ ਲੱਖਾਂ ਤੇ ਹਜ਼ਾਰਾਂ ਦੀ। ਕੁਝ ਰਿਹਾ ਨਾ ਹੱਥ ਪੱਲੇ, ਸਭ ਕੁਝ ਖਿਲਰ ਗਿਆ ਥੱਲੇ, ਹੁਣ ਪੇਸ਼ ਕੋਈ ਨਾ ਚੱਲੇ ਜ਼ਿਮੀਂਦਾਰਾਂ ਦੀ। ਰੱਬਾ ਤੂੰ ਮਿੱਟੀ ਵਿੱਚ ਮਿਲਾਤੀ ਫਸਲ ਲੱਖਾਂ ਹਜ਼ਾਰਾਂ ਦੀ, ਤੂੰ ਮਿੱਟੀ ਵਿੱਚ ਮਿਲਾਤੀ ਫਸਲ ਲੱਖਾਂ ਹਜ਼ਾਰਾਂ ਦੀ।
ਕਿਉਂ ਭਾਈ ਮੁੰਡਿਆ, ਆਪਣੀ ਫਸਲ ਦਾ ਕੀ ਹਾਲ ਆ?
ਬਾਪੂ ਬਸ ਪੁੱਛ ਹੀ ਨਾ, ਡੱਕਾ ਨਹੀਂ ਰਿਹਾ ਫਸਲ ਦੀਆਂ ਬੱਲੀਆਂ ਤੋੜ ਗੜੇ ਇੰਨੇ ਹੱਦੋਂ ਵੱਧ ਬਾਪੂ, ਮੈਨੂੰ ਲੱਗਦਾ ਤੂੜੀ ਵੀ ਨਹੀਂ ਆਈ ਤੇ ਬਣਦੀ ਦੀਂਦੀ, ਇੰਨਾ ਨੁਕਸਾਨ ਹੋ ਗਿਆ।
ਅੱਛਾ,
ਬਹੁਤ ਪੁੱਛਣਾ ਬਾਪੂ,
ਮੈਂ ਤਾਂ ਭਾਈ ਫਿਰ ਤੂੰ ਦਿਖਾ ਕੇ ਲੈ ਕੇ ਆ।
ਤੈਨੂੰ ਕੋਈ ਨਹੀਂ ਲੈ ਚੱਲਦਾ ਬਾਪੂ, ਦਿਖਾ ਲਿਆ ਕੀ ਦੇਖੇ ਕੀ ਕਰੇਗਾ। ਬਸ ਮਨ ਹੀ ਖਰਾਬ ਹੁੰਦਾ ਬਾਪੂ, ਇੰਨਾ ਪਾਣੀ ਖੜਾ ਕਣਕਾਂ ਦੇ ਵਿੱਚ, ਬੁਰੇ ਹਾਲ।
ਸਾਈਆਂ ਤੈਨੂੰ ਕੌਣ ਆਖੇ ਇੰਜ ਕਰ ਨਾ ਇੰਜ ਕਰ।
ਬਾਪੂ ਬਸ ਪੁੱਛ ਨਾ।
ਅੱਛਾ, ਬੜੀ ਮਾੜੀ ਗੱਲ ਹੋਈ, ਆਸਾਂ ਉਮੀਦਾਂ ਸਭ ਢਹਿ ਗਈਆਂ।
ਉਹ ਮੈਨੂੰ ਤਾਂ ਐਂ ਲੱਗਦਾ ਬਾਪੂ, ਹੁਣ ਮੈਨੂੰ ਤਾਂ ਲੱਗਦਾ ਜਮਾਂ ਹੀ ਕਣਕ ਉਹ ਹੋ ਗਈ, ਮੈਨੂੰ ਤਾਂ ਮਣ ਵੀ ਨਹੀਂ ਲੱਗਦਾ ਆਸ ਵੀ ਮਣ ਵੀ ਕਣਕ ਨਿਕਲਿਆ ਉਹ ਕਿੱਲੇ ਦੀ।
ਕਿਉਂ?
ਬਸ ਜਮਾਂ ਹੀ ਸਾਰਾ ਕੁਛ ਹੀ ਪਾਣੀ ਫੇਰਤਾ ਰੱਬ ਨੇ।
ਅੱਛਾ, ਓਹੋ,
ਹੂੰ ਬਸ ਮਨ ਹੀ ਖਰਾਬ ਹੁੰਦਾ ਆਪ।
ਬਹੁਤ ਮਾੜੀ ਗੱਲ ਹੋਈ। ਮੇਰਾ ਤਾਂ ਤੂੰ ਲਵਾਦਾ ਟਾਪੂ ਸਹੁਰੇ, ਉਧਰ ਕਣਕ ਮਰ ਗਈ, ਉਧਰ ਮੈਨੂੰ ਮਾਰਨ ਨੂੰ ਫਿਰਦਾ।
ਆ ਦੇਖ ਲੈ ਬਾਪੂ ਆਪਣੀ ਕਣਕ, ਓਏ ਹੋਏ ਹੋਏ, ਆ ਦੇਖ ਲੈ, ਆ ਜਮਾਂ ਹੀ ਨਹੀਂ ਰੱਬ ਨੇ ਆ ਲੈ ਬੱਲੀਆਂ ਵੀ ਤੋੜਤੀਆਂ, ਜਮਾਂ ਹੀ ਨਹੀਂ।
ਉਹ ਮਾਰੇ ਗਏ ਓ ਰੱਬਾ, ਕੀ ਕਰਾਂਗੇ?
ਓ
ਉਹ ਕੱਲ ਕੰਮੋਂ ਦਾ ਵਿਆਹ ਕਰਕੇ ਹਟੇ ਆ, ਉਹ ਲਿਮਟ ਸੋਸਾਇਟੀ ਕਿਵੇਂ ਭਰਾਂਗੇ ਓਏ? ਉਹ ਮੈਂ ਤਾਂ ਦਵਾਈ ਦਾ ਲੀਟਰ ਹੀ ਲਿਆ ਦੇ, ਮੈਂ ਪੀ ਕੇ ਮਰ ਜਾ ਓਏ।
ਉਹ ਨਹੀਂ ਬਾਪੂ, ਹੁਣ ਮਰ ਕੇ ਕਿਹੜਾ ਮਸਲਾ ਹੱਲ ਹੋ ਜਾਊਗਾ? ਕੋਈ ਨਹੀਂ ਨਹੀਂ ਨਹੀਂ, ਚੱਲ ਆ।
ਉਹ ਨਹੀਂ ਮਰ ਕੇ ਹੀ ਹੋਊਗਾ ਓਏ, ਉਹ ਲਿਮਟ ਸੋਸਾਇਟੀ ਵੀ ਭਰਨੀ ਆ ਕਿੱਥੋਂ? ਉਹ ਦਾਣੇ ਖਾਣ ਨੂੰ ਕਿੱਥੋਂ ਲਵਾਂਗੇ?
ਇਹਨਾਂ ਨੇ ਕੀ ਮਾੜਾ ਕਰਤਾ ਓਏ ਤੂੰ ਆ ਕੇ ਕਹਿਰ ਕਮਾਤਾ ਓਏ ਰੱਬਾ, ਓਏ ਆ ਕੇ ਕਹਿਰ ਕਮਾਤਾ ਓਏ ਰੱਬਾ ਤੂੰ।
ਉਹ ਨਹੀਂ, ਕੋਈ ਨਹੀਂ, ਕੋਈ ਨਹੀਂ, ਚੱਲ ਕੋਈ ਨਹੀਂ, ਕੋਈ ਨੀ, ਚੱਲ।
ਮੁੰਡਿਆ, ਇਹ ਤਾਂ ਬੜਾ ਬੱਦਲ ਗਾਈਦਾ।
ਉਹ ਨਹੀਂ ਬਾਪੂ, ਜਹਾਜ਼ ਆ ਜਹਾਜ਼।
ਮੁੰਡਿਆ, ਆਪਣੀ ਕਣਕ ਵੱਢਣ ਦੀ ਕਰ, ਮੈਨੂੰ ਤਾਂ ਲੱਗਦਾ ਰੱਬ ਤੋਂ ਡਰ ਤੇ ਆਪਣੀ ਕਣਕ ਆ ਜੇ ਘਰ, ਹੋਰ ਨਾ ਕਿਤੇ ਆ ਜੇ ਚੜ। ਅੱਗ ਦੀ ਮਾਰੀ ਟਟਿਆਣੇ ਤੋਂ ਡਰਦੀ ਆ।
ਹਾਂ ਹਾਂ,
ਮੇਰੀ ਧਿਆਨ ਨਾਲ ਗੱਲ ਸੁਣ ਲਾ।
ਠੀਕ ਆ।
ਚਾਰ ਚੁਫੇਰਿਓਂ ਕਣਕ ਦੀ ਬੱਲੀ ਬੱਲੀ ਵੱਢ ਕੇ ਤੇ ਘੇਰੇ ਦੇ ਵਿੱਚ ਸਿੱਟਣੀ ਆ, ਕੋਈ ਥਾਂ ਰਹੇ ਨਾ ਜਾਵੇ।
ਹਾਂ ਹਾਂ, ਕੋਈ ਗੱਲ ਨਹੀਂ, ਕੋਈ ਮੈਂ ਲਿਆਵਾਂ ਟਰੈਕਟਰ ਕੇਰਾ।
ਭੋਰਾ ਕਾ ਬਾਣ ਸਾਰਾ ਵੱਢਤਾ।
ਉਹ ਕੋਈ ਨਹੀਂ ਬਾਪੂ, ਚੁੱਪ ਕਰ ਮਾੜਾ ਆ, ਕੰਡੇ ਤੇ ਚੜੀ ਤੋਂ ਹੀ ਕਣਕ ਦਾ ਪਤਾ ਲੱਗਦਾ ਹੁੰਦਾ।
ਉਹ ਕੰਡੇ ਤੇ ਕੀ ਜੀਰੇ ਵਰਗੀ ਤਾਂ ਨਿਕਲੀ ਜਾਂਦੀ ਆ।
ਉਹ ਤੂੰ ਕੋਈ ਨਹੀਂ, ਕੋਈ ਨਹੀਂ ਬਾਪੂ, ਚੱਲ ਆ ਕੇ ਤੂੰ ਬੇਫਿਕਰ ਹੋ ਜਾ ਬਣ।
ਉਹ ਕੀ ਯਾਰਾ, ਸਾਰੀ ਬਾਣ ਵੱਢਤਾ, ਟੈਂਕੀ ਇੱਕ ਨਹੀਂ ਭਰੀ।
ਕਿਉਂ ਵੀ ਜਵਾਨਾ, ਆਪਣੀ ਤੋਲਿਆ kanak?
ਹਾਂ ਹਾਂ, ਤੋਲਿਆਂ ਦੀ ਬਾਪੂ।
ਕਿੰਨੀ ਕੁ ਨਿਕਲੀ?
ਬਸ ਪਰ ਨਾਲੋਂ ਤਾਂ ਫੇਰ ਵੀ ਅੱਗੇ ਨਾਲੋਂ ਤਾਂ ਅੱਧੀ ਨਿਕਲੀ ਆ।
ਤੂੰ ਤਾਂ ਕਹਿੰਦੀ ਮਣ ਦੋ ਮਣ ਘਟੂਗੀ।
ਉਹ ਫਿਰ ਬਾਪੂ ਮਨ ਤਾਂ ਖੜਾਉਣਾ ਹੀ ਆ, ਹੁਣ ਕਰੀਏ ਕੀ? ਚਲੋ ਠੀਕ ਹੈ ਬਾਪੂ, ਜਿੰਨਾ ਕੁ ਰੱਬ ਨੇ ਦਿੱਤਾ। ਜੇ ਜਮਾਂ ਹੀ ਮਾਰ ਦਿੰਦਾ ਰੱਬ ਤਾਂ ਕੀ ਕਰ ਲੈਂਦੇ ਆਪਾਂ? ਜੇ ਸਰਕਾਰ ਨੇ ਕੀਤਾ ਹੁੰਦਾ ਤਾਂ ਆਪਾਂ ਧਰਨਾ ਲਾ ਲੈਂਦੇ। ਹੁਣ ਕੀ ਕਰੀਏ, ਰੱਬ ਮੂਹਰੇ ਆਪਣਾ ਕੋਈ ਜ਼ੋਰ ਹੈ? ਚਲੋ ਜਿੰਨੀ ਜੇ ਆਪਾਂ ਨੂੰ, ਚਲੋ ਵੀਹ ਮਣ ਜਿੰਨੀ ਵੀ ਹੋ ਗਈ ਆ, ਚਲ ਚੰਗੀ ਆ।
ਚਲੋ ਭਾਈ, ਗੜੇਮਾਰੀ ਹੋ ਗਈ, ਵਾਹਿਗੁਰੂ ਦਾ ਹੁਕਮ ਆ, ਇਹ ਹੁਕਮ ਸਭ ਨੂੰ ਮੰਨਣਾ ਪੈਣਾ। ਤੇ ਮੂਹਰੇ ਝੋਨਾ ਆ ਜਾਊਗਾ, ਚਲੋ ਵਾਹਿਗੁਰੂ ਚਾਰ ਮਣ ਝੋਨਾ ਵੱਧ ਦੇ ਦੂਗਾ, ਉਹਦੇ ਹੱਥਾਂ ਸਭ ਘਾਟੇ ਵਾਧੇ ਤਾਂ ਗਾਂਹ ਨੂੰ ਪੂਰੇ ਕਰ ਦੂ। ਉਹ ਵਾਹਿਗੁਰੂ ਦਾ ਸ਼ੁਕਰ ਆ, ਜ਼ਿੰਦਗੀ ਦੇ ਘਾਟੇ ਵਾਧੇ ਚੱਲੀ ਜਾਂਦੇ ਆ, ਜੋ ਵਾਹਿਗੁਰੂ ਨੇ ਕਰਤਾ ਬਸ ਸਭ ਕੁਝ ਠੀਕ ਹੀ ਕਰਤਾ।